ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Jobs and Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਨਵਾਂ ਵੀਡੀਓ ਲੈ ਕੇ। ਅੱਜ ਦੇ ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਦੋ ਨੋਟੀਫਿਕੇਸ਼ਨ ਲੈ ਕੇ ਆਏ ਹਾਂ, ਜੋ ਕਿ ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀ ਦੇ ਰਹਿਣ ਵਾਲੇ ਆ। ਬਿਲਕੁਲ ਤਾਜ਼ੇ ਨੋਟੀਫਿਕੇਸ਼ਨ ਜਾਰੀ ਹੋਏ ਆ ਤੇ ਪੰਜਾਬ ਦੀ ਭਰਤੀ ਹੈ, ਪੰਜਾਬ ਦੀਆਂ ਹੀ ਪੋਸਟਾਂ, ਪੰਜਾਬ ਦੇ ਵਿੱਚ ਹੀ ਪੋਸਟਿੰਗ ਹੋਊਗੀ। ਤੇ ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਕੀ ਯੋਗਤਾ ਰਹੂਗੀ, ਉਮਰ ਸੀਮਾ ਕੀ ਰਹੂਗੀ, ਤਨਖਾਹ, ਅਪਲਾਈ ਕਰਨ ਦਾ ਤਰੀਕਾ, ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ। ਵੀਡੀਓ ਦੇ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ। ਵੇਖਦੇ ਵੇਖਦੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਜੀ ਦੋਸਤਾਂ ਮਿੱਤਰਾਂ ਨਾਲ ਵੀਡੀਓ ਨੂੰ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬੈਲ ਆਈਕਨ ਤੇ ਕਲਿੱਕ ਕਰਕੇ ਆਲ ਨੋਟੀਫਿਕੇਸ਼ਨ ਔਨ ਕਰਕੇ ਰੱਖ ਲਿਓ, ਤਾਂ ਜੋ ਜਿਵੇਂ ਹੀ ਸਾਡੇ ਵੱਲੋਂ ਨੌਕਰੀਆਂ ਦੇ ਸੰਬੰਧ ਵਿੱਚ ਕੋਈ ਵੀਡੀਓ ਅਪਡੇਟ ਹੁੰਦਾ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜੂ ਤੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੋ ਆਪਾਂ ਨੋਟੀਫਿਕੇਸ਼ਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ, ਇਹਦੇ ਵਿੱਚ ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀ ਜਾਰੀ ਹੋਈਆਂ, ਤਾਂ ਆਪਾਂ ਦੋ ਨੋਟੀਫਿਕੇਸ਼ਨ ਵਾਰੀ-ਵਾਰੀ ਤੁਹਾਡੇ ਨਾਲ ਸਾਂਝੇ ਕਰਾਂਗੇ। ਪਹਿਲਾ ਨੋਟੀਫਿਕੇਸ਼ਨ ਹੈ ਜਿਹਦੇ ਵਿੱਚ ਪੀਜੀਟੀ ਟੀਚਰ ਚਾਹੀਦੇ, ਜਿਨ੍ਹਾਂ ਨੂੰ ਅੰਗਰੇਜ਼ੀ ਦੇ ਵਿੱਚ ਚਾਹੀਦੇ, ਹਿੰਦੀ ਦੇ ਵਿੱਚ, ਮੈਥ, ਇਕਨੋਮਿਕਸ ਤੇ ਕਮਰਸ ਦੇ ਵਿੱਚ। ਯੋਗਤਾਵਾਂ ਨਾਲ ਨਾਲ ਹੀ ਦਿੱਤੀਆਂ ਹੋਈਆਂ ਜੀ, ਇਹ ਜ਼ਰੂਰ ਚੈੱਕ ਕਰ ਲਓ ਨੋਟੀਫਿਕੇਸ਼ਨ ਜਿਹੜੇ ਵੀ ਆਪਾਂ ਦੋਨੋਂ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਇਹਦੇ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤੇ ਆ, ਤੁਸੀਂ ਉੱਥੋਂ ਡਾਊਨਲੋਡ ਕਰ ਲਿਓ। ਇਹਨਾਂ ਵੱਲੋਂ ਪੀਜੀਟੀ ਟੀਚਰਸ ਦੇ ਲਈ ਜੋ ਸੈਲਰੀ ਆ, 27,500 ਰੁਪਇਆ ਰੱਖੀ ਗਈ ਹੈ ਜੀ। ਨੈਕਸਟ ਹੈ ਜੀ, ਇਹਨਾਂ ਨੂੰ ਪੀਜੀਟੀ ਟੀਚਰ ਚਾਹੀਦੇ ਜੀ ਕੰਪਿਊਟਰ ਸਾਇੰਸ ਦੇ ਵਿੱਚ। ਇਹਦੇ ਲਈ ਵੀ ਯੋਗਤਾਵਾਂ ਵੱਖ-ਵੱਖ ਦਿੱਤੀਆਂ ਹੋਈਆਂ, 27,500 ਸੈਲਰੀ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ, ਟੀਜੀਟੀ ਟੀਚਰ ਚਾਹੀਦੇ ਜਿਨ੍ਹਾਂ ਨੂੰ ਇੰਗਲਿਸ਼ ਦੇ ਵਿੱਚ, ਸੰਸਕ੍ਰਿਤ, mathematics, science, biology, social studies ਤੇ ਪੰਜਾਬੀ। ਇਹਦੇ ਲਈ ਵੀ ਯੋਗਤਾਵਾਂ ਵੱਖ-ਵੱਖ ਨੇ ਜੀ। 26,250 ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ, ਪੀਆਰਟੀ ਟੀਚਰ ਚਾਹੀਦੇ ਜੀ ਇਹਨਾਂ ਨੂੰ ਵੱਖ-ਵੱਖ ਵਿਸ਼ਿਆਂ ਦੇ ਵਿੱਚ, 21,250 ਰੁਪਏ ਸੈਲਰੀ ਰਹੂਗੀ। ਯੋਗਤਾਵਾਂ ਦੇ ਲਈ ਤੁਸੀਂ ਨੋਟੀਫਿਕੇਸ਼ਨ ਪੂਰਾ ਜ਼ਰੂਰ ਪੜ੍ਹ ਲਿਓ ਜੀ। ਅੱਗੇ ਜੀ, ਪੀਆਰਟੀ ਮਿਊਜ਼ਿਕ ਦੇ ਵਿੱਚ ਟੀਚਰ ਚਾਹੀਦੇ ਜੀ, ਜਿਹਦੇ ਲਈ ਸੈਲਰੀ 21,250 ਰੁਪਏ ਇਹਨਾਂ ਵੱਲੋਂ ਰੱਖੀ ਗਈ ਹੈ। ਨੈਕਸਟ, ਇਹਨਾਂ ਨੂੰ ਸਪੋਰਟਸ ਕੋਚ ਦੀ ਜ਼ਰੂਰਤ ਹੈ ਜੀ ਵੱਖ-ਵੱਖ ਗੇਮਾਂ ਦੇ ਵਿੱਚ। ਇਹਦੇ ਲਈ ਸੈਲਰੀ ਇਹਨਾਂ ਵੱਲੋਂ 21,250 ਰੁਪਏ ਰੱਖੀ ਗਈ ਹੈ ਜੀ। ਨੈਕਸਟ ਹੈ ਜੀ, ਕੰਪਿਊਟਰ ਇੰਸਟ੍ਰਕਟਰ ਦੀ ਪੋਸਟ ਹੈ, ਜਿਹਦੇ ਲਈ ਸੈਲਰੀ ਇਹਨਾਂ ਵੱਲੋਂ ਕਲਾਸ 3rd ਤੋਂ ਲੈ ਕੇ 5th ਤੱਕ 21,250 ਸੈਲਰੀ ਹੈ। ਕਲਾਸ 6 ਦੇ ਲਈ ਇਹਨਾਂ ਵੱਲੋਂ 26,250 ਰੁਪਏ ਸੈਲਰੀ ਰੱਖੀ ਗਈ ਹੈ ਜੀ। ਇਹ ਜੋ ਪੋਸਟਾਂ ਨੇ ਜੀ, ਕੇਂਦਰੀ ਵਿਦਿਆਲਿਆ ਸੀਆਰਪੀਐਫ ਸਰਾਏ ਖਾਸ ਜਲੰਧਰ ਵਿਖੇ ਜਾਰੀ ਹੋਈਆਂ ਜੀ। ਵਾਕ ਇਨ ਇੰਟਰਵਿਊ ਹੈ, ਕੰਟਰੈਕਚੁਅਲ ਬੇਸ ਪੋਸਟਾਂ ਨੇ ਸੈਸ਼ਨ 2025-26 ਦੇ ਲਈ, ਤੇ 20 ਮਾਰਚ ਨੂੰ ਇਹਨਾਂ ਵੱਲੋਂ ਇਹਨਾਂ ਪੋਸਟਾਂ ਦੇ ਲਈ ਜੋ ਇੰਟਰਵਿਊ ਰੱਖਿਆ ਗਿਆ ਤੇ 22 ਮਾਰਚ ਨੂੰ ਇਹਨਾਂ ਪੋਸਟਾਂ ਦੇ ਲਈ ਰੱਖਿਆ ਗਿਆ। ਤੇ ਇਸ ਇੰਟਰਵਿਊ ਦੇ ਵਿੱਚ ਸ਼ਾਮਲ ਹੋ ਕੇ ਤੁਸੀਂ ਪੋਸਟਾਂ ਦੇ ਲਈ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹਨਾਂ ਵੱਲੋਂ ਜੋ ਸਮਾਂ ਦਿੱਤਾ ਗਿਆ ਜੀ, ਰਿਪੋਰਟਿੰਗ ਟਾਈਮ 9 ਵਜੇ ਤੋਂ ਲੈ ਕੇ 9:45 ਹੈ ਤੇ ਇੰਟਰਵਿਊ ਹੈ 10 ਵਜੇ ਸਟਾਰਟ ਹੋਣੀ ਹੈ। ਆਪਣੇ ਸਾਰੇ ਓਰੀਜਨਲ ਦਸਤਾਵੇਜ਼ ਨਾਲ ਲੈ ਕੇ ਜਾਣੇ ਆ ਜੀ ਤੁਸੀਂ, ਤੇ ਨਾਲ ਸੈਲਫ ਅਟੈਸਟਡ ਕਾਪੀਆਂ ਦਾ ਇੱਕ ਸੈੱਟ ਵੀ ਲੈ ਕੇ ਜਾਣਾ। ਤੇ ਬਾਕੀ ਵੇਰਵਿਆਂ ਦੇ ਲਈ ਇਹਨਾਂ ਦੀ ਵੈਬਸਾਈਟ ਤੁਸੀਂ ਨੋਟ ਕਰ ਲਓ ਜੀ, ਤੇ ਇਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੋਇਆ, ਤੁਸੀਂ ਉੱਥੋਂ ਵੀ ਲੈ ਸਕਦੇ ਹੋ। ਇਹਦੇ ਲਈ ਜੋ ਅਪਲਾਈ ਕਰਨ ਵਾਲਾ ਪਰਫਾਰਮਾ ਜੋ ਭਰ ਕੇ ਤੁਸੀਂ ਨਾਲ ਲੈ ਕੇ ਜਾਣਾ, ਉਹ ਬਿਲਕੁਲ ਐਂਡ ਤੇ ਦਿੱਤਾ ਹੋਇਆ ਨੋਟੀਫਿਕੇਸ਼ਨ ਦੇ। ਇਹਨੂੰ ਤੁਸੀਂ ਪ੍ਰਿੰਟ ਕਰਕੇ ਭਰ ਲੈਣਾ ਤੇ ਨਾਲ ਤੁਸੀਂ ਲੈ ਕੇ ਜਾਣਾ ਜੀ ਇੰਟਰਵਿਊ ਦੇ ਸਮੇਂ। ਤਾਂ ਦੂਜਾ ਨੋਟੀਫਿਕੇਸ਼ਨ ਸਾਂਝਾ ਕਰਦੇ ਹਾਂ ਜੀ ਤੁਹਾਡੇ ਨਾਲ।
ਤਾਂ ਦੂਜਾ ਜੋ ਨੋਟੀਫਿਕੇਸ਼ਨ ਹੈ ਜੀ, ਇਹ ਵੀ ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀ ਦਾ ਰਹਿਣ ਵਾਲਾ। ਇਹਨਾਂ ਵੱਲੋਂ ਪੀਜੀਟੀ ਟੀਚਰਸ ਦੀ ਜ਼ਰੂਰਤ ਹੈ ਜੀ ਇੰਗਲਿਸ਼ ਦੇ ਵਿੱਚ, ਹਿੰਦੀ ਦੇ ਵਿੱਚ, physics, chemistry, economics, commerce, math, biology, history, geography, political science। ਇਹਨਾਂ ਪੋਸਟਾਂ ਦੇ ਲਈ ਯੋਗਤਾਵਾਂ ਇਹਨਾਂ ਵੱਲੋਂ ਨਾਲ ਹੀ ਦਰਸਾਈਆਂ ਗਈਆਂ ਜੀ। ਇਹ ਜ਼ਰੂਰ ਚੈੱਕ ਕਰ ਲਿਓ, ਆਪਣੀ ਯੋਗਤਾ ਦੇ ਅਨੁਸਾਰ ਪੋਸਟ ਸਿਲੈਕਟ ਕਰਕੇ ਤੁਸੀਂ ਭਰ ਸਕਦੇ ਹੋ। ਵੀਡੀਓ ਦੀ ਡਿਸਕ੍ਰਿਪਸ਼ਨ 'ਚ ਇਸ ਨੋਟੀਫਿਕੇਸ਼ਨ ਦਾ ਲਿੰਕ ਦਿੱਤਾ ਹੋਇਆ, ਤੁਸੀਂ ਉੱਥੋਂ ਲੈ ਸਕਦੇ ਹੋ ਜੀ। ਪੂਰਾ ਪੜ੍ਹ ਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨੈਕਸਟ ਗੱਲ ਕਰਦੇ ਹਾਂ ਜੀ, ਪੀਜੀਟੀ ਕੰਪਿਊਟਰ ਸਾਇੰਸ ਦੇ ਵਿੱਚ ਇਹਨਾਂ ਨੂੰ ਪੋਸਟਾਂ ਦੀ ਜ਼ਰੂਰਤ ਹੈ। ਇਹਦੇ ਲਈ ਵੀ ਯੋਗਤਾਵਾਂ ਦਿੱਤੀਆਂ ਹੋਈਆਂ, ਜ਼ਰੂਰ ਚੈੱਕ ਕਰ ਲਿਓ ਜੀ। ਨੈਕਸਟ ਹੈ ਜੀ, ਟੀਜੀਟੀ ਟੀਚਰ ਚਾਹੀਦੇ ਨੇ ਉਹਨੂੰ ਇੰਗਲਿਸ਼ ਦੇ ਵਿੱਚ, ਹਿੰਦੀ ਦੇ ਵਿੱਚ, social studies, science, Sanskrit, math ਤੇ ਪੰਜਾਬੀ ਦੇ ਵਿੱਚ। ਇਹਦੇ ਲਈ ਵੀ ਯੋਗਤਾਵਾਂ ਇਹਨਾਂ ਵੱਲੋਂ ਇੱਥੇ ਦਿੱਤੀਆਂ ਹੋਈਆਂ, ਤੁਸੀਂ ਜ਼ਰੂਰ ਚੈੱਕ ਕਰ ਲਿਓ ਆਪਣੀ ਯੋਗਤਾ ਦੇ ਅਨੁਸਾਰ। ਇਸੇ ਤਰ੍ਹਾਂ ਅੱਗੇ ਇਹਨਾਂ ਨੂੰ ਪ੍ਰਾਇਮਰੀ ਟੀਚਰਸ ਦੀ ਜ਼ਰੂਰਤ ਹੈ ਜੀ, ਬਾਲ ਵਾਟਿਕਾ, ਕੰਪਿਊਟਰ ਇੰਸਟ੍ਰਕਟਰ, ਕਾਉਂਸਲਰ ਦੀ ਪੋਸਟ ਹੈ ਜੀ। ਇਹਨਾਂ ਦੇ ਨਾਲ ਹੀ ਇਹਨਾਂ ਦੀਆਂ ਯੋਗਤਾਵਾਂ ਦਿੱਤੀਆਂ ਹੋਈਆਂ। ਅੱਗੇ ਹੈ ਜੀ, ਨਰਸ ਦੀ ਪੋਸਟ ਹੈ, ਸਪੋਰਟਸ ਕੋਚ ਦੀ ਜ਼ਰੂਰਤ ਹੈ ਇਹਨਾਂ ਨੂੰ, ਮਿਊਜ਼ਿਕ ਟੀਚਰ ਦੀ ਜ਼ਰੂਰਤ ਹੈ, ਆਰਟ ਐਂਡ ਕਰਾਫਟ ਟੀਚਰ ਦੀ ਜ਼ਰੂਰਤ ਹੈ। ਤਾਂ ਇਹਨਾਂ ਪੋਸਟਾਂ ਦੇ ਲਈ ਜੋ ਡਾਇਰੈਕਟ ਇੰਟਰਵਿਊ ਰਹੂਗਾ ਤੁਹਾਡਾ। ਯੋਗਾ ਟੀਚਰ ਦੀ ਪੋਸਟ ਹੈ ਜੀ, ਸਪੈਸ਼ਲ ਐਜੂਕੇਟਰ ਦੀ ਪੋਸਟ ਹੈ। ਤਾਂ ਇਹ ਵੱਡੇ ਪੱਧਰ ਦੀਆਂ ਪੋਸਟਾਂ ਜੋ ਜਾਰੀ ਹੋਈਆਂ। ਇਹ ਜੋ ਪੋਸਟਾਂ ਨੇ ਜੀ, ਪੀਐਮ ਸ਼੍ਰੀ ਕੇਂਦਰੀ ਵਿਦਿਆਲਿਆ ਸੁਰਾਨੌਸੀ ਜਲੰਧਰ ਵਿਖੇ ਜਾਰੀ ਕੀਤੀਆਂ ਗਈਆਂ ਜੀ। ਇਹਨਾਂ ਪੋਸਟਾਂ ਦੇ ਲਈ ਵੀ ਡਾਇਰੈਕਟ ਇੰਟਰਵਿਊ ਰਹਿਣ ਵਾਲਾ ਤੇ ਇਹਨਾਂ ਪੋਸਟਾਂ ਦੇ ਲਈ ਜੋ 24 ਮਾਰਚ ਨੂੰ ਇੰਟਰਵਿਊ ਰਹਿਣ ਵਾਲਾ ਤੇ ਇਹਨਾਂ ਪੋਸਟਾਂ ਦੇ ਲਈ 25 ਮਾਰਚ ਨੂੰ ਇੰਟਰਵਿਊ ਰਹੂਗਾ। ਇਹ ਜੋ ਇੰਟਰਵਿਊ ਹੈ ਜੀ, ਕੇਂਦਰੀ ਵਿਦਿਆਲਿਆ ਸੁਰਾਨੌਸੀ, ਜੀਟੀ ਰੋਡ, ਸੁਰਾਨੌਸੀ, ਜਲੰਧਰ, ਇੱਥੇ ਸਵੇਰੇ 9 ਵਜੇ ਤੁਸੀਂ ਪਹੁੰਚਦੇ ਹੋਣਾ ਜੀ ਇੰਟਰਵਿਊ ਦੇ ਲਈ। ਤਾਂ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰਕੇ, ਇੰਟਰਵਿਊ ਦੇ ਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ ਜੀ। ਇਹਨਾਂ ਪੋਸਟਾਂ ਦੇ ਲਈ ਜੋ ਪਰਫਾਰਮੇ ਯੂਜ਼ ਹੋਣੇ ਆ, ਉਹ ਨੋਟੀਫਿਕੇਸ਼ਨ ਦੇ ਨਾਲ ਹੀ ਉਹਦੇ ਲਿੰਕ ਦਿੱਤੇ ਹੋਏ ਆ, ਤੁਸੀਂ ਲੈ ਸਕਦੇ ਹੋ ਸਾਡੀ ਵੀਡੀਓ ਦੀ ਡਿਸਕ੍ਰਿਪਸ਼ਨ ਚੋਂ। ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਦੇ ਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤੇ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।